ਤਲਵੰਡੀ ਸਾਬੋ ਦੇ ਪਿੰਡ ਫਤਿਹਗੜ੍ਹ ਨੌ ਅਬਾਦ ਦੇ ਰਹਿਣ ਵਾਲੇ ਨੌਜਵਾਨ ਗੁਰਦਿੱਤ ਸਿੰਘ ਪੁੱਤਰ ਗੁਰਮੇਲ ਸਿੰਘ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਉਧਰ ਤਲਵੰਡੀ ਸਾਬੋ ਤੋਂ ਸਾਡੇ ਪੱਤਰਕਾਰ ਧਰਮਿੰਦਰ ਕੌਰ ਦੀ ਰਿਪੋਰਟ ਅਨੁਸਾਰ ਕਿ ਅੱਜ ਤਲਵੰਡੀ ਸਾਬੋ ਹਲਕੇ ਅੰਦਰ ਪੈਂਦੇ ਪਿੰਡ ਫਤਿਹਗੜ੍ਹ ਨੌ ਅਬਾਦ ਦੇ ਰਹਿਣ ਵਾਲੇ ਗੁਰਦਿੱਤ ਸਿੰਘ ਪੁੱਤਰ ਗੁਰਮੇਲ ਸਿੰਘ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਇੱਥੇ ਦੱਸਣਾ ਬਣਦਾ ਕਿ ਮ੍ਰਿਤਕ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਉਧਰ ਨਸ਼ੇ ਕਾਰਨ ਮੌਤ ਦੇ ਮੂੰਹ ਪਏ ਗੁਰਦਿੱਤ ਸਿੰਘ ਦੇ ਪਿਤਾ ਨੇ ਭਾਵੁਕ ਹੁੰਦਿਆਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਸਾਡੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਬਚਾਉਣ ਲਈ ਨਸ਼ੇਖੋਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਤਾਂ ਜੋ ਸਾਡੇ ਗਰੀਬਾਂ ਦੇ ਸਹਾਰੇ ਬਚ ਸਕਣ।
ਸਿੰਘ ਮੇਰਾ ਨਾਂ ਹੈ। ਚਾਰ ਮੇਰੀ ਗੁੱਡੀਆਂ ਸੀਗੀਆਂ, ਇੱਕ ਮੇਰੇ ਮੁੰਡਾ ਸੀਗਾ, ਜਿਹੜਾ ਕਿ ਗੈਰ ਨਸ਼ੇ ਪਿੰਡਾਂ ਦੇ ਵਿੱਚ ਚੱਲ ਰਹੇ ਆ। ਆਹ ਚਿੱਟਾ, ਨਸ਼ੀਲੀਆਂ ਗੋਲੀਆਂ, ਇਹਨਾਂ 'ਤੇ ਕੰਟਰੋਲ ਕੀਤਾ ਜਾਵੇ। ਅੱਜ ਮੇਰਾ ਜਮਾਂ ਬੇੜਾ ਗੁੱਲ ਹੋ ਗਿਆ, ਕੋਈ ਬੱਚਾ ਮੇਰਾ ਖਤਮ ਹੋ ਗਿਆ, ਮੇਰਾ ਕੋਈ ਸਹਾਰਾ ਨਹੀਂ ਰਿਹਾ। ਇਹ ਗੈਰ ਕਾਨੂੰਨੀ ਸਰਕਾਰਾਂ ਨੂੰ ਚਾਹੀਦਾ, ਇਹ ਗੈਰ ਕਾਨੂੰਨੀ ਜਿਹੜੇ ਨਸ਼ੇ ਚੱਲ ਰਹੇ ਆ, ਥਾਂ ਥਾਂ ਵਿਕ ਰਹੇ ਆ, ਦੁਕਾਨਾਂ 'ਤੇ ਵਿਕ ਰਹੇ ਆ ਮੈਡੀਕਲ ਨਸ਼ੇ, ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈਗਾ ਇਹੋ ਜਿਹੀਆਂ ਗੱਲਾਂ ਬਾਰੇ। ਅੱਜ ਮੇਰਾ ਜਮਾਂ ਬੇੜਾ ਮੂਧਾ ਵੱਜ ਗਿਆ। ਚਾਰ ਮੇਰੇ ਗੁੱਡੀਆਂ ਹੋਈਆਂ, ਇੱਕੋ ਹੀ ਮੇਰਾ ਸਹਾਰਾ ਸੀਗਾ, ਉਹ ਵੀ ਅੱਜ ਖਤਮ ਹੋ ਗਿਆ।